ਸੱਚਖੰਡ ਪੁਰਖ ਅਕਾਲ ਦਾ ਸਜਿਆ ਹੈ ਦਰਬਾਰ। ਰੂਪ ਗਊ ਦਾ ਧਾਰ ਕੇ ਭੂਮੀ ਕਰੇ ਪੁਕਾਰ।
ਦੇਤੇ ਕਿਉਂ ਭਗਵਾਨ ਵਿਛੋੜੇ ਤਰਸਣ ਨੂੰ, ਤਰਸ ਰਹੇ ਹੈ ਨੈਣ ਤੁਮਾਰੇ ਦਰਸ਼ਨ ਨੂੰ।
ਧਰਤੀ ਕਰੇ ਪੁਕਾਰ ਬੌੜ ਕਰਤਾਰ ਕਿਤੇ, ਆ ਜਾ ਸਿਰਜਣਹਾਰ ਧਾਰ ਅਵਤਾਰ ਕਿਤੇ।
ਵਾੜ ਖੇਤ ਨੂੰ ਖਾਂਦੀ ਰਾਖਾ ਹੈ ਕੋਈ ਨਾ, ਗਿਆ ਦੁਨੀਆ ਵਿੱਚ ਧਰਮੀ ਰਾਜਾ ਰਹਿ ਕੋਈ ਨਾ।
ਨਹੀਂ ਸੁਣਾਉਂਦੀ ਸੁਆਮੀ ਕੂਕ ਪੁਕਾਰ ਕਿਤੇ, ਆ ਜਾ ਸਿਰਜਣਹਾਰ ਧਾਰ ਅਵਤਾਰ ਕਿਤੇ।
ਦਰਦ ਭਰੀ ਫਰਿਆਦ ਵਿਸ਼ਵ ਦੀ ਸੁਣ ਆ ਕੇ, ਸਾਂਭ ਆਪਣਾ ਬਾਗ ਮਾਲੀਆ ਹੁਣ ਆ ਕੇ।
ਦਿਲ ਦੇ ਉਜੜੇ ਕੰਵਲ ਕਰੀਂ ਗੁਲਜ਼ਾਰ ਕਿਤੇ, ਆ ਜਾ ਸਿਰਜਣਹਾਰ ਧਾਰ ਅਵਤਾਰ ਕਿਤੇ।
ਰਾਜ ਦੇਸ਼ ਤੇ ਜ਼ਾਲਮ ਅੱਜ ਵੀ ਰੌਣ ਕਰੇ, ਭਗਤ ਜਨਾਂ ਦੀਆਂ ਆਸਾਂ ਪੂਰਨ ਕੌਣ ਕਰੇ।
ਫੇਰ ਆਣ ਕੇ ਦੇ ਜਾ, ਫੇਰ ਆਣ ਕੇ ਦੇ ਜਾ ਰਾਮ ਦੀਦਾਰ ਕਿਤੇ, ਆ ਜਾ ਸਿਰਜਣਹਾਰ ਧਾਰ ਅਵਤਾਰ ਕਿਤੇ।
ਵਕਤ ਭਿਆਨਕ ਰੈਣ ਜੁਗੋ ਜੁਗ ਵਾਪਰਦੇ ਜੀ, ਵਕਤ ਭਿਆਨਕ ਰੈਣ ਜੁਗੋ ਜੁਗ ਵਾਪਰਦੇ, ਅੱਗੇ ਸੀ ਆਪ ਬਚਾ ਲਿਆ ਵੇ ਜਿੱਤ ਵਾਪਰਦੇ।
ਅਮਰ ਰਚਾ ਗਏ ਲੀਲਾ ਕ੍ਰਿਸ਼ਨ ਮੁਰਾਰ ਕਿਤੇ, ਆ ਜਾ ਸਿਰਜਣਹਾਰ ਧਾਰ ਅਵਤਾਰ ਕਿਤੇ।
ਰਿਹਾ ਪੂਜਦਾ ਜੀ, ਰਿਹਾ ਪੂਰਦਾ ਰਸਮਾਂ ਬਚਨ ਪੁਗਾਉਣ ਦੀਆਂ, ਕਰਦੇ ਭਗਤ ਉਡੀਕਾਂ ਤੇਰੇ ਆਉਣ ਦੀਆਂ।
ਭੇਜੇ ਸਨ ਜੋ ਦੇ ਕੇ ਕੌਲ ਕਰਾਰ ਕਿਤੇ, ਆ ਜਾ ਸਿਰਜਣਹਾਰ ਧਾਰ ਅਵਤਾਰ ਕਿਤੇ।
ਸਤਿਗੁਰ ਫੇਰ ਦਿਖਾ ਜਾ, ਸਤਿਗੁਰ ਫੇਰ ਦਿਖਾ ਜਾ ਝਲਕਾਂ ਬਰਹਮ ਦੀਆਂ, ਕਾਇਮ ਕਰ ਜਿਓ ਰਾਜਧਾਨੀਆਂ ਧਰਮ ਦੀਆਂ।
ਹੋਣ ਮਹਿਫਲਾਂ ਨੂਰੀ, ਹੋਣ ਮਹਿਫਲਾਂ ਨੂਰੀ ਸਜਣ ਦਰਬਾਰ ਕਿਤੇ, ਆ ਜਾ ਸਿਰਜਣਹਾਰ ਧਾਰ ਅਵਤਾਰ ਕਿਤੇ।
ਵੇਖ ਹਮਾਰੀ ਹਾਲਤ, ਵੇਖ ਹਮਾਰੀ ਹਾਲਤ ਆਪ ਦਿਗੰਬਰ ਤੂੰ, ਕੁੱਲ ਦੁਨੀਆ ਦਾ ਸਾਂਝਾ ਭੇਜ ਪੈਗੰਬਰ ਤੂੰ।
ਪੂਜਣ ਆ ਕੇ ਵਰਨ ਜਿਨ੍ਹਾਂ ਨੂੰ ਚਾਰ ਕਿਤੇ, ਆ ਜਾ ਸਿਰਜਣਹਾਰ ਧਾਰ ਅਵਤਾਰ ਕਿਤੇ।